ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ੍ਰੀ ਭਗਵਾਨ ਦੱਸੇ ਆਪ, ਗੁਰ ਅਵਤਾਰਾਂ ਪੀਰ ਪੈਗੰਬਰਾਂ ਰਿਆ ਵਖਾਈਆ। ਉੱਠ ਕੇ ਵੇਖੋ ਕੋਈ ਨਾ ਜਪੇ ਅੰਤਰ ਜਾਪ, ਟੁੱਟੀ ਲਿਵ ਨਾ ਕੋਈ ਲਗਾਈਆ। ਦਿਨੇ ਰਾਤੀ ਕਰਨ ਪਾਪ, ਅੰਮ੍ਰਿਤ ਵੇਲੇ ਉੱਠ ਕੇ ਰਸਨਾ ਜੇਵਾ ਪ੍ਰਭ ਨੂੰ ਸ਼ਰਮਿੰਦਾ ਰਹਿ ਕਰਾਈਆ। ਰਸਨਾ ਨਾ ਕਹਿਣ ਤੂੰ ਪਾਕੀ ਪਾਕ, ਅੰਦਰੋਂ ਪਲੀਤੀ ਬਾਹਰ ਨਾ ਕੋਈ ਕਢਾਈਆ। ਬਾਹਰੋਂ ਗੁਰੂ ਦੇ ਸਾਰੇ ਬਣਦੇ ਸਾਕ, ਅੰਦਰੋਂ ਠੱਗੀ ਰਹਿ ਕਮਾਈਆ। ਪੁਰਖ ਅਬਿਨਾਸ਼ੀ ਘਟ ਘਟ ਵਾਸੀ, ਅੰਦਰ ਵੜ ਕੇ ਸਭ ਨੂੰ ਰਿਆ ਝਾਕ। ਘਰ ਘਰ ਬੈਠਾ ਡੇਰਾ ਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਚੌਥੇ ਜੁਗ ਲੇਖਾ ਲਿਆ ਮੁਕਾਈਆ। ਤੁਸੀਂ ਨਹੀਂ ਜਾਣਦੇ ਮੈਂ ਗੋਬਿੰਦ ਓ, ਤੁਸੀਂ ਨਹੀਂ ਜਾਣਦੇ ਮੈਂ ਗੋਬਿੰਦ ਓ, ਜੋ ਵੈਦਾ ਕਰਕੇ ਫੇਰਾ ਪਾਈਆ। ਕੀ ਹੋਇਆ ਜੇ ਸਰਸੇ ਤੁਹਾਡੇ ਨਾਲ ਹੋਇਆ ਧਰੋ, ਤੁਹਾਡੀ ਦੁਰਮਤ ਮੈਲ ਦਿਆਂ ਧਵਾਈਆ। ਤੁਹਾਨੂੰ ਸਮਝ ਨਹੀਂ ਆਇਆ ਕਿ ਲੇਖਾ ਸੀ ਛੱਬੀ ਪੋਹ, ਕੀ ਪੱਚੀ ਮਾਘ ਆਇਆ ਸਮਝਾਈਆ। ਤੁਸੀਂ ਭਾਵੇਂ ਕਿੰਨਾ ਗੁੱਸਾ ਮੇਰੇ ਉੱਤੇ ਕਰੋ, ਮੈਂ ਰੁੱਸਿਆ ਫਿਰ ਵੀ ਲਵਾਂ ਮਨਾਈਆ। ਮੇਰੇ ਨਾਲ ਕੋਈ ਗੁਰੂਆਂ ਅਵਤਾਰਾਂ ਪੈਗੰਬਰਾਂ ਦਾ ਨਹੀਂ ਕਰੋ। ਏਕ ਇਕੱਲਾ ਹੋ ਕੇ ਤੁਹਾਡੀ ਸੇਵ ਕਮਾਈਆ। ਤੁਸੀਂ ਸਾਰੇ ਮੇਰੇ ਬੱਚੇ ਹੋ ਕੇ ਰਹੋ, ਮੈਂ ਆਪੇ ਬਣਾ ਪਿਤਾ ਮਾਈਆ। ਜੋ ਕੁਛ ਕਹਿਣਾ ਸੋ ਮੇਰੇ ਸਾਹਮਣੇ ਕਹੋ, ਜੋ ਕੁਛ ਕਹਿਣਾ ਸੋ ਮੇਰੇ ਸਾਹਮਣੇ ਕਹੋ। ਮੈਂ ਆਪਣੇ ਅੰਦਰ ਸਭ ਕੁਛ ਲਵਾਂ ਟਿਕਾਈਆ। ਜੋ ਮੇਰੇ ਚਰਨਾਂ ਨਾਲ ਗਏ ਛੋਹ, ਮੈਂ ਸ਼ਹਿਨਸ਼ਾਹ ਤੁਹਾਨੂੰ ਸ਼ਹਿਨਸ਼ਾਹ ਦੇਵਾਂ ਬਣਾਈਆ। ਤੁਹਾਡੀ ਵਸਤ ਤੁਹਾਡੇ ਕੋਲੋਂ ਕਿਸੇ ਨੇ ਲੈਣੀ ਖੋਹ, ਤੁਹਾਡੀ ਵਸਤ ਤੁਹਾਡੀ ਵਸਤ ਤੁਹਾਡੇ ਕੋਲੋਂ ਕਿਸੇ ਨੇ ਲੈਣੀ ਖੋਹ, ਜੋ ਆਪਣੇ ਆਪ ਤੁਹਾਨੂੰ ਦਿੱਤੀ ਫੜਾਈਆ। ਜੇ ਨਹੀਂ ਇਤਬਾਰ ਤੇ ਹੁਣ ਅਜਮਾ ਕੇ ਲੋ ਜੋ, ਮੈਂ ਆਪਣੇ ਪਰਦੇ ਆਇਆ ਉਠਾਈਆ। ਤੁਹਾਡੇ ਸਾਹਮਣੇ ਵੇਖਿਓ ਸਾਰੀ ਸੀਟ ਤੋਂ ਸਭ ਕੁਝ ਲੈਣਾ ਖੋਹ, ਖਾਲੀ ਹੱਥ ਸਾਰੇ ਦੇਣੇ ਪਵਾਈਆ। ਜਿੰਨੇ ਵੀ ਗੁਰੂ ਪੀਰ ਪੈਗੰਬਰ ਅਵਤਾਰ ਸੀ, ਸਾਰਿਆਂ ਨੇ ਕਿਹਾ ਵੀ ਜਦੋਂ ਉਹ ਆਇਆ ਤੇ ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਉਹ ਵੀ ਬੋਲਣਗੀਆਂ। ਹੁਣ ਇਹ ਸੱਤ ਰੰਗ ਸਿੰਘਾਸਣ ਨਾਲ ਵੱਜਾ, ਬੋਲਦਾ ਤਾਂ ਨਹੀਂ ਹੈ। ਪਰਮੇਸ਼ਰ ਨੇ ਇਹਨੂੰ ਵੀ ਬੁਲਾਇਆ, ਕੀ ਕਿਹਾ? ਸੱਤ ਰੰਗ ਕਹਿਣ ਸੱਤ ਵਿੱਚ ਹੋ ਜਾਓ ਸਤੀ, ਸੱਤ ਵਿੱਚ ਸਮਾਈਆ। ਸਭ ਦਾ ਮਾਲਕ ਏਕੋ ਕਮਲਾਪਤੀ, ਪਦ ਪਰਮੇਸ਼ਵਰ ਨਜ਼ਰੀ ਆਈਆ।
ਇੱਕੋ ਸਿੱਖਿਆ ਪੜ੍ਹ ਲਓ ਪੱਟੀ, ਪਟਨੇ ਨੂੰ ਛੱਡ ਕੇ ਘਰ ਵਿੱਚ ਕਰੇ ਪੜ੍ਹਾਈ ਆ। ਹੁਣ ਸਦੀ ਚੌਦਵੀਂ ਜਾਂਦੀ ਟੱਪੀ, ਟੱਪਿਆਂ ਤੇ ਗਾਣਿਆਂ ਦਾ ਲੇਖਾ ਦੇਣਾ ਮੁਕਾਈਆ। ਜਿਸ ਪ੍ਰਭ ਪਿੱਛੇ ਚਾਰ ਯੁਗ ਸ੍ਰਿਸ਼ਟੀ ਲੱਭ ਲੱਭ ਥੱਕੀ। ਤੁਹਾਡੇ ਤੇ ਰਹਿਮਤ ਹੋ ਗਈ, ਤੁਹਾਡਾ ਦਾਅ ਲੱਗ ਗਿਆ। ਜਿਸ ਪ੍ਰਭ ਦੇ ਪਿੱਛੇ ਕਿੱਦਾਂ ਕਿੱਦਾਂ ਲੱਭਦੇ ਉਹ ਸੁਣ ਲਿਓ ਗਾੜੀ। ਜਿਸ ਪ੍ਰਭ ਪਿੱਛੇ ਚਾਰ ਯੁਗ ਸ੍ਰਿਸ਼ਟੀ ਲੱਭ ਲੱਭ ਥੱਕੀ, ਖੋਜਿਆਂ ਹੱਥ ਕਿਸੇ ਨਾ ਆਈਆ। ਸੜ ਗਏ ਵਿੱਚ ਭੱਠੀ, ਅਗਨੀ ਅੱਗ ਜਲਾਈਆ। ਬਣਦੇ ਰਹੇ ਹਠੀ, ਹਠ ਜੋਗ ਪ੍ਰਗਟਾਈਆ। ਫਿਰਦੇ ਰਹੇ ਅੱਠ ਸੱਠੀ, ਤਟਾਂ ਉੱਤੇ ਕਰਲਾਈਆ। ਖੋਜਦੇ ਰਹੇ ਮੰਦਰ ਮਠੀ, ਸ਼ਿਵ ਦਵਾਲੇ ਰਾਤ ਕਾਈਆ। ਬਣਦੇ ਰਹੇ ਜਤੀ, ਨਾਰ ਕੰਤ ਜਦਾਈਆ। ਪ੍ਰਭ ਦਾ ਕਿਸੇ ਦਰਸ਼ਨ ਨਾ ਪਾਇਆ ਰਤੀ, ਕਾਇਆ ਰੰਗ ਨਾ ਕੋਈ ਰੰਗਾਈਆ। ਇਸ ਤਰ੍ਹਾਂ ਕਿਸੇ ਨੇ ਵੇਖਿਆ ਅੱਖੀ, ਜਿੱਦਾਂ ਤੁਸੀਂ ਵੇਖਿਆ। ਇਸ ਤਰ੍ਹਾਂ ਕਿਸੇ ਨੇ ਵੇਖਿਆ ਅੱਖੀ, ਚਾਰ ਯੁੱਗ ਦੇਣ ਗਵਾਈਆ। ਭਗਤਾਂ ਦੀ ਨਗਰੀ ਨਹੀਂ ਕਦੇ ਕੋਈ ਵਸੀ, ਭਗਤ ਦੁਆਰਾ ਨਾ ਕੋਈ ਬਣਾਈਆ। ਦੀਨਾਂ ਮਜਬਾਂ ਵਿੱਚ ਸ੍ਰਿਸ਼ਟੀ ਫਸੀ, ਫੈਸਲਾ ਹੱਕ ਨਾ ਕੋਈ ਸੁਣਾਈਆ। ਦੀਨਾਂ ਮਜਬਾਂ ਵਿੱਚ ਸ੍ਰਿਸ਼ਟੀ ਫਸੀ, ਫੈਸਲਾ ਹੱਕ ਨਾ ਕੋਈ ਸੁਣਾਈਆ। ਭਾਵੇਂ ਉਸੇ ਨੂੰ ਰਹਿ ਜਪੀ, ਨਾਮ ਕਲਮਿਆਂ ਦੇ ਵਿੱਚ ਗਾਈਆ। ਅੰਤਰ ਪ੍ਰੀਤ ਕਿਸੇ ਨਾ ਲੱਗੀ, ਲੱਗੀ ਤੋੜ ਨਾ ਕੋਈ ਨਿਭਾਈਆ। ਤੇ ਇਹ ਤੇ ਸੱਤ ਰੰਗ ਕਹਿ ਰਿਹਾ। ਹੁਣ ਮਹੀਨੇ ਵੀ ਬੋਲੇ, ਧਰਤੀ ਵੀ ਬੋਲੀ, ਆਕਾਸ਼ ਵੀ ਬੋਲਿਆ, ਪ੍ਰਸ਼ਾਦ ਵੀ ਬੋਲਿਆ। ਕੀ ਕਿਹਾ?
ਗੋਬਿੰਦ ਕਹੇ, ਜਿਹਨੇ ਦਾ ਹੁਕਮ ਮੰਨ ਲਿਆ, ਜਿਹਨੇ ਇਹਦੀ ਆਖੀ ਮੰਨ ਲਈ ਹੈ। ਗੋਬਿੰਦ ਕਹੇ ਪ੍ਰਭੂ ਜੋ ਤੇਰਾ ਹੁਕਮ ਮੰਨਿਆ ਜਿਨ੍ਹਾਂ ਨੇ, ਪ੍ਰਭੂ ਜੋ ਤੇਰਾ ਹੁਕਮ ਮੰਨਣ ਆਖੀ, ਆਖਿਰ ਧਿਆਨ ਲਗਾਈਆ। ਪੁਰਖ ਅਕਾਲ ਕਿਆ ਗੋਬਿੰਦ ਉਹਨਾਂ ਦੀ ਸਦਾ ਅੰਮ੍ਰਿਤ ਧਾਰ ਵਾਲੀ ਵਿਸਾਖੀ, ਘੜੀ ਪਲ ਵਿਛੜ ਕਦੇ ਨਾ ਜਾਈਆ। ਉਹਨਾਂ ਦੇ ਅੰਦਰੋਂ ਸੁਰਤੀ ਜਾਗੀ, ਸ਼ਬਦ ਨਾਲ ਕੜਮਾਈਆ, ਸਦਾ ਖੁੱਲੀ ਰੱਖਾਂ ਤਾਕੀ, ਮੇਰ ਨਜ਼ਰ ਟਿਕਾਈਆ। ਮੰਜ਼ਿਲ ਚਾੜ ਕੇ ਆਪਣੀ ਘਾਟੀ, ਮੰਜ਼ਿਲ ਚਾੜ ਕੇ ਆਪਣੀ ਘਾਟੀ, ਘਾਟੇ ਪਿਛਲੇ ਪੂਰ ਕਰਾਈਆ। ਲੇਖੇ ਲਾ ਚੁਰਾਸੀ ਵਾਟੀ, ਵਟਣਾ ਅੱਗੇ ਆਪਣਾ ਨਾਮ ਜਨਾਈਆ। ਰੂਹ ਬੁੱਤ ਕਰਕੇ ਪਾਕੀ, ਪਤਿਤ ਪੁਨੀਤ ਵਖਾਈਆ। ਸਾਚਾ ਜਾਮ ਹਕੀਕੀ ਦੇਵਾਂ ਬਣ ਕੇ ਸਾਕੀ, ਨਾਮ ਖੁਮਾਰੀ ਇੱਕ ਚੜਾਈਆ। ਕੋਟ ਜਨਮ ਨਾਲੋਂ ਇਹਨਾਂ ਨੂੰ ਇੱਕੋ ਬਥੇਰੀ ਅੱਜ ਦੀ ਰਾਤੀ, ਬੌੜ ਜਨਮ ਦੀ ਲੋੜ ਰਹੇ ਨਾ ਰਾਈਆ। ਜਿਨ੍ਹਾਂ ਦੇ ਅੰਦਰ ਦਾ ਪੁਰਖ ਅਕਾਲ ਬਣ ਗਿਆ ਪਾਠੀ, ਪੜ੍ਹਨ ਲਿਖਣ ਦਾ ਲੇਖਾ ਦਿੱਤਾ ਮੁਕਾਈਆ। ਜਨ ਭਗਤੋ ਤੁਹਾਡੇ ਪ੍ਰੇਮ ਦੀ ਪ੍ਰਭ ਦੇ ਕੋਲ ਨਕਲ ਤੇ ਉਹ ਕਾਪੀ, ਜਿਸ ਦੀ ਕਾਪੀ ਕਰਨਾ ਕੋਈ ਵਕਾਈਆ। ਤੁਹਾਡੇ ਨਾਲ ਉਹ ਵੀ ਤਰ ਗਿਆ ਜਿਹੜਾ ਜਨਮ ਕਰਮ ਦਾ ਆ ਗਿਆ ਪਾਪੀ। ਪਤਿਤ ਪੁਨੀਤਾ ਦਇਆ ਕਮਾਈਆ, ਉਹ ਗੋਬਿੰਦ ਕੋਲੋਂ ਦਵਾਉਣੀ ਉਹ ਥਾਪੀ, ਪੁਸ਼ਤ ਪਨਾਹ ਹੱਥ ਟਿਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਵਤਨ ਮੋਲ ਆਪ ਖਵਾਈਆ। ਤੇ ਅੱਗੇ ਆ ਵੀ ਜਿੱਦਾਂ ਕੋਈ ਦਰਾਣੀ ਜਠਾਣੀ ਸਾਰਾ ਕੰਮ ਕਰ ਲੇ ਤੇ ਖਵਾਉਣ ਲੱਗੀ ਪ੍ਰਾਹੁਣਿਆਂ ਨੂੰ ਕਹਿ ਦੇ ਲੈ ਤੂੰ ਕੀ ਕਰ ਲਿਆ, ਖਵਾਈਆਂ ਤੇ ਮੈਂ ਹੀ ਆ, ਉਹਨੇ ਸਬਜ਼ੀ ਵੀ ਬਣਾ ਲਈ। ਏਦਾਂ ਕੀ ਕਿਹਾ, ਬਾਰਾਂ ਪੋਹ ਕੇ ਮੈਂ ਵੇਖੇ ਚਾਰ ਜੋਗੀ ਇਕੱਠੇ, ਸਤਯੁਗ ਤ੍ਰੇਤਾ ਦੁਆਪਰ ਕਲਯੁਗ ਹੰਢਾਈਆ। ਭੇਟਾ ਚੜ੍ਹਦੇ ਰਹੇ ਮੰਦਰ ਮਸਜਿਦ ਸ਼ਿਵ ਦਵਾਲੇ ਮਠੇ, ਆਪਣਾ ਆਪ ਤੇਰੇ ਘਰ ਟਿਕਾਈਆ। ਫਿਰ ਸੁਣ ਲੈਣਾ। ਬਾਰਾਂ ਪੋਹ ਕਹੇ ਮੈਂ ਵੇਖੇ ਚਾਰ ਜੋਗੀ ਇਕੱਠੇ, ਦਰ ਬੈਠੇ ਸੀਸ ਨਵਾਈਆ। ਇੱਕ ਦੂਜੇ ਨੂੰ ਹਾਲ ਰਹੇ ਦੱਸੇ, ਬੀਤੀ ਕਹਾਣੀ ਸਰਬ ਸੁਣਾਈਆ। ਕੀ ਹੋਇਆ? ਕਲਯੁਗ ਕਹੇ ਤੁਸੀਂ ਸਾਰੇ ਮੈਥੋਂ ਮੂਲ ਨਾ ਅੱਛੇ, ਚੰਗਾ ਨਜ਼ਰ ਕੋਈ ਨਾ ਆਈਆ। ਕੀ ਹੋਇਆ ਜੇ ਪ੍ਰਭੂ ਧੰਨੇ ਦੇ ਚਾਰੇ ਵੱਛੇ? ਕੀ ਹੋਇਆ? ਜਿੱਦਾਂ ਦੱਸਿਆ ਵੀ ਦਰਾਣੀ ਜਠਾਣੀ ਕਹਿੰਦੀ ਆ ਵੀ ਤੂੰ ਸਭ ਕੁਝ ਕਰ ਲਿਆ ਤੇ ਖਵਾਈਆਂ ਤੇ ਮੈਂ ਹੀ ਆ। ਕੀ ਹੋਇਆ ਜੇ ਪ੍ਰਭੂ ਧੰਨੇ ਦੇ ਚਾਰੇ ਵੱਛੇ, ਹੁਣ ਭਗਤ ਸਹੇਲੇ ਆਪਣੀ ਗੋਦ ਵਹਾਈਆ। ਕੀ ਹੋਇਆ ਜੇ ਸੁਦਾਮੇ ਦੇ ਤੰਦਲ ਚੱਬੇ, ਹੁਣ ਬਿਨ ਖਾਧਿਆਂ ਪੀਤਿਆਂ ਪਾਰ ਲੰਘਾਈਆ। ਕੀ ਹੋਇਆ ਜੇ ਕਬੀਰ ਦੇ ਫਿਰਦਾ ਅੱਗੇ ਪਿੱਛੇ, ਹੁਣ ਦਿਵਸ ਰੈਣ ਅੱਠੇ ਪਹਿਰ ਸੇ ਕਮਾਈਆ। ਕੀ ਹੋਇਆ ਤਰਲੋਚਨ ਦੇ ਵੱਟੇ ਚੁੱਕੇ, ਹੁਣ ਭਗਤਾਂ ਅੰਦਰ ਆਪਣਾ ਹੱਟ ਖਲਾਈਆ। ਕੀ ਹੋਇਆ ਰਵਿਦਾਸ ਦੇ ਟੁਕੜੇ ਖਾਧੇ ਸੁੱਕੇ, ਹੁਣ ਸਨਮੁਖ ਹੋ ਕੇ ਦਰਸ਼ ਦਿਖਾਈਆ। ਕੀ ਹੋਇਆ ਹਰਨਾਕਸ਼ ਆਪਣੀ ਹੱਥੀਂ ਚੁੱਕੇ, ਹੁਣ ਦੋ ਜਹਾਨਾਂ ਪੰਧ ਮੁਕਾਈਆ। ਸੱਚਖੰਡ ਛੱਡ ਕੇ ਮਾਤ ਲੋਕ ਆ ਗਿਆ, ਦੋ ਜਹਾਨਾਂ ਦਾ ਪੰਧ ਮੁਕਾ ਕੇ। ਕੀ ਹੋਇਆ ਹਰਨਾਕਸ਼ ਆਪਣੀ ਹੱਥੀਂ ਚੁੱਕੇ, ਹੁਣ ਦੋ ਜਹਾਨਾਂ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰ ਸਦਾ ਵਡਿਆਈਆ। ਪਿਆਰੀ ਹਰ ਸੰਗਤ ਜੀ, ਹਰ ਬਾਣੀ ਪੜ੍ਹਦੇ ਹਾਂ, ਕੋਈ ਅੱਖਰ ਵਾਧਾ ਘਾਟਾ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤੇ ਹਜੂਰ ਸ਼ਹਿਨਸ਼ਾਹ ਜੀ ਆਪ ਬਖਸ਼ਣ ਯੋਗ ਹੈ, ਸੰਗਤ ਵੀ ਮਾਫ ਕਰ ਦੇ। ਇਸ਼ਾਰਾ ਹੋ ਗਿਆ ਜੈਕਾਰੇ ਦਾ, ਸਾਰੀਆਂ ਸੰਗਤਾਂ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।